ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਭੀਮ ਸਰਪੰਚ ਜਿੰਦਾਬਾਦ! ਭੀਮ ਸਰਪੰਚ ਜਿੰਦਾਬਾਦ! ਭੀਮ ਸਰਪੰਚ ਜਿੰਦਾਬਾਦ! ਚੌਥੀ ਵਾਰ ਜਿੰਦਾਬਾਦ! ਚੌਥੀ ਵਾਰ ਜਿੰਦਾਬਾਦ! ਭੀਮ ਸਰਪੰਚ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਭਾਵੇਂ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ, ਚਾਹੇ ਬਲਾਕ ਸੰਮਤੀ ਚੋਣਾਂ ਹੋਣ, ਚਾਹੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣ, ਨਾਭਾ ਬਲਾਕ ਦਾ ਪਿੰਡ ਬਨੇਰਾ, ਬਨੇਰਾ ਪਿੰਡ ਸੁਰਖੀਆਂ ਦੇ ਵਿੱਚ ਰਹਿੰਦਾ। ਭਾਵੇਂ ਕਿ ਜਦੋਂ ਪੰਚਾਇਤੀ ਇਲੈਕਸ਼ਨ ਹੋਏ ਸੀ ਤਾਂ ਉਦੋਂ ਵੀ ਇਸ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਚਰਚਾ ਦੇ ਵਿੱਚ ਸੀ, ਪੂਰੇ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪਿੰਡ ਚਰਚਾ ਦੇ ਵਿੱਚ ਸੀ। ਉਦੋਂ ਵੀ ਪੰਜਾਬ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਸੀ ਵੀ ਇਸ ਭੀਮ ਸਿੰਘ ਨੂੰ ਸਰਪੰਚੀ ਚੋਂ ਕਿਵੇਂ ਹਰਾਉਣਾ, ਪਰ ਨਹੀਂ, ਫਿਰ ਵੀ ਭੀਮ ਸਿੰਘ ਨੇ ਵੱਡੀ ਜਿੱਤ ਹਾਸਲ ਕੀਤੀ ਸਰਪੰਚੀ ਚੋਣਾਂ ਦੇ ਵਿੱਚ। ਸਰਪੰਚੀ ਚੋਣਾਂ ਤੋਂ ਬਾਅਦ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਫਿਰ ਵੀ ਇਹ ਚਰਚਾ ਦੇ ਵਿੱਚ ਬਣਿਆ ਪਿੰਡ ਬਨੇਰਾ ਪਿੰਡ ਆ ਜਿਹੜਾ, ਜਿੱਥੋਂ ਕਿ ਜਦੋਂ 4 ਤਰੀਕ ਨੂੰ ਨਾਮਜ਼ਦਗੀਆਂ ਹੁੰਦੀਆਂ ਨੇ, ਜਦੋਂ ਭੀਮ ਸਿੰਘ ਆਪਣੀ ਧਰਮ ਪਤਨੀ ਦੇ ਬਲਾਕ ਸੰਮਤੀ ਦੇ ਉਮੀਦਵਾਰ ਵਜੋਂ ਕਾਂਗਰਸ ਵੱਲੋਂ ਕਾਗਜ਼ ਭਰਨ ਜਾਂਦੇ ਨੇ ਤਾਂ ਇਹਨਾਂ ਦੇ ਕਾਗਜ਼ ਖੋਹ ਲਏ ਜਾਂਦੇ ਨੇ। ਪਰ ਇਹਨਾਂ ਨੂੰ ਜਦੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਕਾਗਜ਼ ਖੋਹੇ ਜਾਣਗੇ ਤਾਂ ਇਹਨਾਂ ਨੇ ਫੋਟੋ ਸਟੇਟ ਕਾਪੀਆਂ ਆਪਦੇ ਕੋਲ ਰੱਖੀਆਂ, ਤਾਂ ਉਹ ਸ਼ਾਤਰ ਦਿਮਾਗ ਨੇ ਬੜੀ ਚੌਕਸੀ ਦੇ ਨਾਲ ਇਹਨਾਂ ਦੇ ਹੱਥ ਦੇ ਵਿੱਚੋਂ ਉਹ ਪੇਪਰ ਖੋਹੇ, ਤਾਂ ਉਹਨੂੰ ਇਸ ਤਰ੍ਹਾਂ ਤੇ ਵੀ ਅਸਲੀ ਪੇਪਰ ਨੇ, ਪਰ ਨਹੀਂ, ਉਹ ਨਕਲੀ ਪੇਪਰ ਸੀ। ਇਹ ਪਹਿਲਾਂ ਸਬਮਿਟ ਕਰਾ ਚੁੱਕੇ ਸਨ। ਤੇ ਉਸ ਤੋਂ ਬਾਅਦ ਜਦੋਂ 14 ਤਰੀਕ ਦੀ ਇਲੈਕਸ਼ਨ ਆਉਂਦੀ ਆ ਤਾਂ ਚੋਣ ਪ੍ਰਚਾਰ ਸਿਖਰਾਂ ਤੇ ਹੁੰਦਾ ਇਸ ਬਲਾਕ ਸੰਮਤੀ ਦੇ ਵਿੱਚ। ਸਾਰੇ ਪਿੰਡਾਂ ਦੀਆਂ ਨਜ਼ਰਾਂ ਇਸ ਚੋਣ ਦੇ ਉੱਪਰ ਲੱਗੀਆਂ ਹੁੰਦੀਆਂ ਨੇ ਕਿ ਉਹ ਸੀਟ ਦਾ ਕੀ ਬਣੂਗਾ। ਨਾਭਾ ਦੇ ਵਿਧਾਇਕ ਵੀ ਇਸ ਪਿੰਡ ਦੇ ਵਿੱਚ ਚੋਣ ਪ੍ਰਚਾਰ ਕਰਨ ਆਉਂਦੇ ਨੇ, ਜੋ ਕਿ ਉਹਨਾਂ ਦੀ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹੁੰਦਾ, ਤਾਂ ਉਹ ਵੀ ਹਾਂ ਦਾ ਨਾਅਰਾ ਮਾਰਦੇ, ਪਰ ਇਸ ਪਿੰਡ ਦੇ ਵਿੱਚੋਂ ਕਹਿੰਦੇ ਭੀਮ ਸਿੰਘ ਬਨੇਰਾ ਨੂੰ ਨਹੀਂ ਜਿੱਤਣ ਦੇਣਾ, ਇਸ ਵਾਰ ਉਹ ਹਾਰੇਗਾ। ਪਰ ਭੀਮ ਸਿੰਘ ਬਨੇਰਾ ਦੇ ਇਲਾਕੇ ਦੇ ਵਿੱਚ ਛਵੀ ਆ, ਛਵੀ ਬਣਾਈ ਆ, ਕੰਮ ਕੀਤੇ ਲੋਕਾਂ ਦੇ, ਗਰੀਬ ਲੋਕਾਂ ਦੇ ਨਾਲ ਖੜਦੇ ਨੇ, ਹਮਦਰਦੀ ਕਰਦੇ ਨੇ। ਉਹ ਜੋੜਾ ਸਾਡੇ ਸਾਹਮਣੇ ਖੜਾ, ਪਰ ਇੱਕ ਵਾਰ ਫੇਰ ਇਸ ਜੋੜੇ ਨੇ ਕਾਂਗਰਸ ਨੂੰ ਮਜ਼ਬੂਤ ਕੀਤਾ ਇਸ ਬਲਾਕ ਦੇ ਵਿੱਚ, ਬਨੇਰਾ ਬਲਾਕ ਸੰਮਤੀ ਬਲਾਕ ਦੇ ਵਿੱਚ ਮਜ਼ਬੂਤ ਕੀਤਾ। ਪਹਿਲਾਂ ਪਿੰਡ ਦੇ ਗੁਰੂ ਘਰਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਮੱਥਾ ਟੇਕਦੇ ਨੇ ਜਾ ਕੇ, ਪਹਿਲਾਂ ਚੋਣਾਂ ਤੋਂ ਪਹਿਲਾਂ ਆਸ਼ੀਰਵਾਦ ਲੈਂਦੇ ਨੇ ਤੇ ਉਸ ਤੋਂ ਬਾਅਦ ਜਿੱਤ ਤੋਂ ਬਾਅਦ ਉਹ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ ਜਿੱਥੋਂ ਗੁਰੂ ਦਾ ਓਟ ਆਸਰਾ ਲੈਂਦਾ ਹੈ ਪਰਿਵਾਰ। ਪਰ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਨੂੰ ਸ਼ੀਸ਼ਾ ਵਿਖਾਇਆ ਵੀ ਜਿੱਤ ਗਿਆ ਭੀਮ ਸਿੰਘ ਬਨੇਰਾ। ਢੋਲ ਵੱਜੇ ਨੇ, ਪੜਾਕੇ ਵੱਜੇ ਨੇ ਪਿੰਡ ਦੇ ਵਿੱਚ, ਪਰ ਫਿਰ ਵੀ ਇਹਨੇ ਕੋਈ ਹੰਕਾਰ ਨਹੀਂ ਦਿਖਾਇਆ ਵੀ ਅਸੀਂ ਜਿੱਤ ਆ। ਜਿੱਤ ਲੋਕਾਂ ਨੇ ਦਵਾਈ ਆ। ਲੋਕਾਂ ਦੇ ਵਿੱਚ ਪਿਆਰ ਭੀਮ ਸਿੰਘ ਬਨੇਰਾ ਦਾ। ਗੱਲਬਾਤ ਵੀ ਕਰਾਂਗੇ। ਭੀਮ ਸਿੰਘ, ਅੱਡੀ ਚੋਟੀ ਦਾ ਜ਼ੋਰ ਵੀ ਇੱਕ ਪਾਸੇ ਸਰਕਾਰ ਦਾ ਲੱਗਿਆ ਹੋਇਆ ਸੀ, ਪਰ ਤੁਹਾਡੇ ਤੇ ਮਹਾਰਾਜ ਦੀ ਫਿਰ ਵੀ ਕਿਰਪਾ ਹੋਈ ਆ।
ਮੈਂ ਪਹਿਲਾਂ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ, ਪੰਜੇ ਪਿੰਡਾਂ ਦਾ, ਜਿਨ੍ਹਾਂ ਨੇ ਸਾਨੂੰ ਜਿੱਤ ਦਵਾਈ ਆ, ਇੱਕ ਇੱਕ ਵੋਟ ਪਾ ਕੇ ਸਾਨੂੰ ਕਾਮਯਾਬ ਬਣਾਇਆ। ਸਾਡੇ ਕੰਮ ਦੇ ਆਧਾਰ ਤੇ ਸਾਨੂੰ ਵੋਟ ਦਿੱਤੀ ਆ। ਅਸੀਂ ਹਰ ਇੱਕ ਬੰਦੇ ਨਾਲ ਤੁਰਦੇ ਹਾਂ ਸੁੱਖ ਦੇ ਦੁੱਖ ਦੇ ਵਿੱਚ।
ਭਾਵੇਂ ਤੁਹਾਡੇ ਪਿੰਡ ਦੇ ਵਿੱਚ ਬਲਾਕ ਸੰਮਤੀ ਚੋਣਾਂ ਚਾਹੇ ਪੰਚਾਇਤੀ ਚੋਣਾਂ ਹੋਣ, ਤੁਹਾਡਾ ਪਿੰਡ ਨਿਸ਼ਾਨੇ ਤੇ ਕਿਉਂ ਹੁੰਦਾ?
ਦੇਖੋ ਜੀ, ਇਹ ਪਾਰਟੀਆਂ ਕਰਦੀਆਂ ਨੇ ਹੁੰਨੇ ਵਿਰੋਧੀ ਪਾਰਟੀਆਂ, ਪਰ ਨਹੀਂ, ਜੋ ਵੋਟ ਮਿਲਦੀ ਆ ਕੰਮ ਦੇ ਆਧਾਰ ਤੇ ਪਿੰਡ ਵਿੱਚੋਂ ਮਿਲਦੀ ਆ। ਮੈਂ ਅੱਜ ਚੌਥੀ ਗੇਲਾ ਅਸੀਂ ਜਿੱਤ ਚੁੱਕੇ ਆ, ਪਿੰਡ ਚੋਂ ਵਧੀਆ ਰੀਡ ਮਿਲਦੀ ਆ ਸਾਨੂੰ।
ਬਿਲਕੁਲ, ਜਦੋਂ ਚੋਣ ਜਲਸੇ ਵੀ ਹੁੰਦੇ ਨੇ, ਤੁਸੀਂ ਤਾਂ ਕੋਈ ਚੋਣ ਜਲਸਿਆਂ ਦੇ ਵਿੱਚ ਕਾਂਗਰਸ ਪਾਰਟੀ ਨਾਲ ਸੰਬੰਧਿਤ ਕੋਈ ਵੱਡਾ ਆਗੂ ਦਾ ਚੋਣ ਜਲਸਾ ਨਹੀਂ ਕਰਵਾਇਆ, ਤੁਸੀਂ ਖੁਦ ਆਪ ਚੋਣ ਪ੍ਰਚਾਰ ਕੀਤਾ।
ਹਾਂਜੀ, ਮੈਂ ਚੋਣ ਪ੍ਰਚਾਰ ਕਰਿਆ, ਆਪ ਕਰਿਆ। ਇਹ ਨਹੀਂ ਹੈਗਾ ਸਾਡਾ ਨਗਰਾਂ 'ਚ ਜਾਂ ਅਸੀਂ ਦੁੱਖ ਦੇ ਸੁੱਖ ਦੇ ਜਾਂਦੇ ਹਾਂ ਨਗਰਾਂ ਦੇ ਵਿੱਚ, ਭਾਈਚਾਰਾ ਸਾਡਾ ਸਾਂਝ ਆ, ਇਸ ਕਰਕੇ ਸਾਨੂੰ ਕੋਈ ਲੋੜ ਨਹੀਂ ਪਈ ਚੋਣ ਪ੍ਰਚਾਰ ਦੀ।
ਕੀ ਕਾਰਨ ਕੀ ਹੋਇਆ? ਪੰਜ ਪਿੰਡ ਹੋਣ ਇਸ ਜ਼ੋਨ ਦੇ ਵਿੱਚ, 5 ਤੋਂ 6 ਪਿੰਡ ਹੋਣ, ਤਾਂ ਕਿਸੇ ਵੱਡੇ ਆਗੂ ਨੂੰ ਤਾਂ ਬੁਲਾਉਣ ਦੀ ਲੋੜ ਪੈਂਦੀ ਆ।
ਨਹੀਂ ਚਲੋ, ਮੰਤਰੀ ਸਾਹਿਬ ਕਹਿ ਰਹੇ ਤੇ ਕਹਿੰਦੇ ਆਉਂਦੇ ਆ ਪਿੰਡ ਪ੍ਰਚਾਰ, ਅਸੀਂ ਕਿਹਾ ਰੋਕ ਤਾਂ ਕੋਈ ਗੱਲ ਨਹੀਂ, ਅਸੀਂ ਫਿਰ ਰਹੇ ਹਾਂ, ਤੁਸੀਂ ਹੋਰ ਜ਼ੋਨਾਂ 'ਚ ਕੰਮ ਕਰੋ, ਅਸੀਂ ਜਿੱਤਾਂਗੇ, ਤੁਹਾਨੂੰ ਸੀਟ ਕੱਢ ਕੇ ਦੇਵਾਂਗੇ ਜਿੱਤ ਕੇ।
ਬਿਲਕੁਲ, ਸਭ ਤੋਂ ਪਹਿਲਾਂ ਤੁਹਾਡੇ ਪਿੰਡ ਦੋ ਪਿੰਡ ਨੇ, ਬਨੇਰਾ ਕਲਾਂ ਤੇ ਬਨੇਰਾ ਖੁਰਦ। ਤੁਹਾਡੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਵੋਟ ਪਰਸੈਂਟ ਆ ਜਿਹੜੀ ਤੁਹਾਡੀ ਵੱਧਦੀ ਹੈ? ਪਰ ਇੱਕ ਵਾਰ ਤਾਂ ਤੁਹਾਡਾ ਵੀ ਜਦੋਂ ਇੱਕ ਮੌਜੂਦਾ ਵਿਧਾਇਕ ਐਡੀ ਗੱਲ ਕਹੇ ਜੇ ਤਾਂ ਮਨ ਤਾਂ ਡੋਲਦਾ ਕਿਤੇ।
ਨਹੀਂ, ਵਿਧਾਇਕ ਨੇ ਤਾਂ ਕੋਈ ਵੋਟਾਂ ਨਹੀਂ ਪਵਾ ਸਕਦੇ, ਪਾਉਣੀਆਂ ਤਾਂ ਭਾਈਚਾਰੇ ਨੇ ਵੋਟਾਂ ਨੇ। ਵੋਟਾਂ ਜੇ ਕਿਸੇ ਨਾਲ ਆਪਾਂ ਕੰਮ ਨੂੰ ਤੁਰਦੇ ਹਾਂ, ਉਹ ਵੋਟਾਂ ਜ਼ਰੂਰ ਪਾਉਣਗੇ ਇੱਕ ਪਿੰਡ ਦਾ ਕੈਂਡੀਡੇਟ ਹੋਣ ਦੇ ਨਾਤੇ।
ਸਭ ਤੋਂ ਵੱਡੀ ਲੀਡ ਤੁਹਾਡੀ ਕਿਹੜੇ ਪੰਜ ਪਿੰਡਾਂ ਚੋਂ ਆਈ ਹੈ? ਪਹਿਲੇ ਪਿੰਡ ਕਿਹੜੇ ਨੇ ਉਹ?
ਖੁਦ ਰੀਡ ਸਭ ਤੋਂ ਵੱਡੀ ਮੈਨੂੰ ਮੇਰੇ ਪਿੰਡ ਚੋਂ ਮਿਲੀ ਆ। ਮੇਰੇ ਪਿੰਡ ਚੋਂ ਸਭ ਤੋਂ ਵੱਧ ਵੋਟ ਪਈ ਆ ਮੈਨੂੰ। ਹੋਰ ਸਾਰੇ ਚਲੋ ਪਿੰਡਾਂ ਚੋਂ ਰੀਡ ਮਿਲਦੀ ਰਹੀ ਆ ਸਾਨੂੰ, ਥੋੜ੍ਹੇ ਚੋਂ ਮਿਲਦੀ ਰਹੀ ਆ, ਪਰ ਮੇਰੇ ਪਿੰਡ ਚੋਂ ਮੈਨੂੰ 155 ਦੀ ਰੀਡ ਮਿਲੀ ਆ ਵੱਧ ਵੋਟਾਂ ਦੀ।
ਹੋਰ ਕਿਹੜੇ ਕਿਹੜੇ ਪਿੰਡ ਤੇ ਜਿੱਥੋਂ ਜ਼ਿਆਦਾ ਲੀਡ ਹਾਸਲ ਕੀਤੀ ਤੁਸੀਂ?
ਬਨੇਰਾ ਖੁਰਦ ਚੋਂ ਮਿਲੀ ਆ, ਉੱਥੋਂ ਰੀਡ ਮਿਲੀ ਆ, ਸਰਾਜਪੁਰ ਚੋਂ ਮਿਲੀ ਆ, ਸੰਗਤਪੁਰਾ ਭੌਂਕੀ ਤੋਂ ਮਿਲੀ ਆ, ਸੌਜੇ ਚੋਂ ਵੀ ਚਲੋ ਮਿਲੀ ਆ। ਚਲੋ ਪਾਈ ਆ ਵੋਟਾਂ ਬਹੁਤ ਨਗਰ ਨੇ, ਧੰਨਵਾਦ ਕਰਦਾ ਮੈਂ ਸਾਰੇ ਨਗਰਾਂ ਦਾ।
ਬਿਲਕੁਲ, ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਤੁਹਾਡੇ ਨਾਲ ਚੱਲੇ, ਪੰਜ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ।
ਬਿਲਕੁਲ ਜੀ, ਜੋ ਵਰਕਰ ਤੇ ਸਾਰੇ ਮੇਰੇ ਨਾਲ ਚੱਲੇ ਨੇ, ਇਕੱਲੇ ਕਿ ਦਿਨ ਰਾਤ ਕਰਕੇ ਰੱਖਿਆ ਸੀ ਪ੍ਰਚਾਰ ਵਾਸਤੇ, ਬਹੁਤ ਮਿਹਨਤ ਕਰੀ ਆ। ਮੈਂ ਵਰਕਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਵੋਟਰਾਂ ਦਾ ਵੀ ਕਰਦਾ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਸਾਨੂੰ।
ਬਿਲਕੁਲ, ਚਾਹੇ ਭਾਵੇਂ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਸੀ, ਤੁਸੀਂ ਬਹੁਤ ਗੂੜ੍ਹੇ ਮਿੱਤਰ ਸੀ, ਪਰ ਰਾਜਨੀਤਿਕ ਲੋਕ ਕਈ ਵਾਰ ਫਰਕ ਪਾਉਣ ਦੀਆਂ ਗੱਲਾਂ ਕਰਦੇ ਨੇ। ਫਰਕ ਓਨਾ ਚਿਰ ਹੁੰਦਾ ਜਦੋਂ ਇਲੈਕਸ਼ਨ ਦੇ ਇਲੈਕਸ਼ਨ ਤੋਂ ਬਾਅਦ ਕਿਹੋ ਜਿਹਾ ਹੁਣ ਤੁਹਾਡਾ ਮਾਹੌਲ ਹੋਵੇਗਾ ਦੋਨਾਂ ਦਾ?
ਨਹੀਂ, ਚਲੋ ਇਲੈਕਸ਼ਨ 'ਚ 100 ਹੁੰਦੀਆਂ ਨੇ ਗੱਲਾਂ, ਦੁੱਖ ਕਹਿੰਦਾ ਕੋਈ ਫਰਕ ਨਹੀਂ ਹੈਗਾ। ਚਲੋ ਸਾਡਾ ਭਾਈਚਾਰਾ ਸਾਂਝਾ ਪੰਜੇ ਪਿੰਡਾਂ ਦਾ, ਕੋਈ ਚੱਕਰ ਨਹੀਂ ਹੈਗਾ। ਇਲੈਕਸ਼ਨ 'ਚ 100 ਗੱਲਬਾਤ ਹੁੰਦੀ ਆ।
ਬਿਲਕੁਲ, ਉਸ ਹਾਰੇ ਹੋਏ ਉਮੀਦਵਾਰ ਨਾਲ ਤੁਹਾਡੀ ਫੋਨ ਤੇ ਕੋਈ ਰਾਬਤਾ ਕਾਇਮ ਹੋਇਆ? ਤੁਹਾਨੂੰ ਉਹਨੇ ਵਧਾਈ ਦਿੱਤੀ, ਤੁਸੀਂ ਉਹਦਾ ਹਾਲ ਚਾਲ ਪੁੱਛਿਆ ਜਾਂ ਨਹੀਂ?
ਨਹੀਂ, ਕੱਲ੍ਹ ਸਾਡੀ ਜਦ ਹਾਰ ਕੇ ਗਿਆ ਉਹ, ਉਹਨੇ ਗੱਲਬਾਤ ਕਰੀ ਆ, ਮੈਂ ਉਹਨੂੰ ਚਲੋ ਹੌਸਲਾ ਦਿੱਤਾ, ਕੋਈ ਗੱਲ ਨਹੀਂ, ਇਹ ਤਾਂ ਇਲੈਕਸ਼ਨ ਨੇ, ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ, ਇੱਕ ਨੇ ਤਾਂ ਜਿੱਤਣੀ ਆ। ਸਾਡੇ ਕੋਲੇ ਬਹਿ ਕੇ ਗਿਆ, ਕੋਈ ਗੱਲਬਾਤ ਐਸੀ ਨਹੀਂ।
ਫਿਰ ਵੀ ਚਲੋ ਤੁਹਾਡਾ ਭਾਈਚਾਰਾ ਕਾਇਮ ਆ ਪਿੰਡਾਂ 'ਚ, ਇਲਾਕੇ 'ਚ?
ਹਾਂ ਬਿਲਕੁਲ ਜੀ, ਭਾਈਚਾਰਾ ਸਾਡਾ ਕਾਇਮ ਆ। ਅਸੀਂ ਸਾਡੀ ਸਟੈਟੀ ਕਰਕੇ ਬਹੁਤ ਪੰਜੇ ਪਿੰਡਾਂ ਦੀ ਸਟੈਟੀ ਆ, ਭਾਈਚਾਰਾ ਸਾਡਾ ਇਕੱਠਿਆਂ ਇੱਕ ਦੇ ਦੁੱਖ ਦੇ ਸੁੱਖ ਦੇ ਦੂਏ ਵਿੱਚ ਜਾਂਦੇ ਹਾਂ। ਯਾਨੀ ਬਹੁਤ ਧੰਨਵਾਦ ਕਰਦਾ ਪੰਜੇ ਪਿੰਡਾਂ ਦਾ ਜਿਨ੍ਹਾਂ ਨੇ ਮੈਨੂੰ ਜਿਤਾਇਆ।
ਬਿਲਕੁਲ, ਵੋਟਾਂ ਦੀ ਗਿਣਤੀ ਜਦੋਂ ਹੁੰਦੀ ਹੈ ਤਾਂ ਉਦੋਂ ਗਿਣਤੀ ਦੇ ਵਿੱਚ ਪਹਿਲਾਂ ਡਰ ਦਾ ਮਾਹੌਲ ਤਾਂ ਬਣਿਆ ਹੋਇਆ ਸੀ ਵੀ ਕਿਤੇ ਕੋਈ ਗੜਬੜ ਨਾ ਹੋਵੇ।
ਦੇਖੋ ਜੀ, ਹਾਂ ਗੜਬੜ ਦਾ ਹੁੰਦਾ, ਮੈਨੂੰ ਹਾਈ ਕੋਰਟ ਤੋਂ ਸਟੇ ਵੀ ਮਿਲ ਗਈ ਤੀ ਵੀ ਫੋਟੋਗ੍ਰਾਫੀ ਹੋਣੀ ਚਾਹੀਦੀ ਹੈ ਵੋਟਾਂ ਦੀ। ਦੋ ਪਿੰਡਾਂ ਨੂੰ ਸਾਨੂੰ ਸਟੇ ਮਿਲ ਗਈ ਤੀ। ਚਲੋ ਇਲੈਕਸ਼ਨ 'ਤੇ ਕੋਈ ਗੜਬੜ ਨਹੀਂ ਹੋਈ, ਬਹੁਤ ਸੋਹਣਾ ਇਲੈਕਸ਼ਨ ਹੋਇਆ।
ਬਿਲਕੁਲ, ਉਸ ਉਮੀਦਵਾਰ ਨਾਲ ਵੀ ਗੱਲਬਾਤ ਕਰਾਂਗੇ, ਪਰਮਜੀਤ ਕੌਰ ਦੇ ਨਾਲ। ਕਿਸ ਤਰ੍ਹਾਂ ਦੇਖਦੇ ਹੋ ਵੱਡਾ ਅੱਡੀ ਚੋਟੀ ਦਾ ਜ਼ੋਰ ਤੁਹਾਡੇ ਪਤੀ ਗੁਰਮੀਤ ਕੌਰ ਜੀ, ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਪਤੀ ਨੇ ਬਹੁਤ ਤੁਹਾਡੇ ਲਈ ਮਿਹਨਤ ਕੀਤੀ ਆ, ਭਾਵੇਂ ਤੁਸੀਂ ਰਾਜਨੀਤੀ ਤਾਂ ਘੱਟ ਵਿਚਰਦੇ, ਜ਼ਿਆਦਾ ਤੇ ਹੀ ਵਿਚਰਦੇ।
ਹਾਂਜੀ, ਵਧੀਆ ਮਿਹਨਤ ਕੀਤੀ ਹੈ ਜੀ, ਐਨ ਪੂਰੀ ਪੰਜੇ ਪਿੰਡਾਂ 'ਚ ਵਧੀਆ ਵੋਟ ਪਈ ਹੈ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਬਿਲਕੁਲ, ਤੁਸੀਂ ਵੀ ਆਪਣੀਆਂ ਪਿੰਡ ਦੀਆਂ ਔਰਤਾਂ ਦੇ ਨਾਲ ਕੋਈ ਹੋਰ ਰਿਸ਼ਤੇਦਾਰ ਵੀ ਚੋਣ ਪ੍ਰਚਾਰ ਦੇ ਲਈ ਸੱਦੇ ਹੋਣਗੇ ਪਰਮਜੀਤ?
ਹਾਂ ਜੀ, ਸਾਰੇ ਪਿੰਡਾਂ 'ਚ ਜਾ ਕੇ ਆਏ ਜੀ, ਵਧੀਆ ਚੋਣ ਪ੍ਰਚਾਰ ਕੀਤਾ ਜੀ।
ਬਿਲਕੁਲ, ਹੁਣ ਕਿਸ ਤਰ੍ਹਾਂ ਦਾ ਰਹੇਗਾ ਅੱਗੇ? ਲੋਕਾਂ ਨਾਲ ਵਾਅਦੇ ਵੀ ਤੁਸੀਂ ਕੀਤੇ ਹੋਣੇ ਪਿੰਡਾਂ ਦੇ ਵਿੱਚ ਜ਼ਰੂਰ ਜਾ ਕੇ, ਕੀ ਕੀ ਵਾਅਦੇ ਕੀਤੇ ਵੀ ਅਸੀਂ ਤੁਹਾਡੇ ਇਹ ਕੰਮ ਕਰਾਂਗੇ, ਇਹ ਕੰਮ ਕਰਾਂਗੇ? ਕਿਉਂਕਿ ਲੋਕ ਜ਼ਿਆਦਾਤਰ ਤਾਂ ਉਹੀ ਵੋਟ ਦਿੰਦੇ ਨੇ ਜਦੋਂ ਆਪਾਂ ਕੋਈ ਵਾਅਦਾ ਕਰਦੇ ਹਾਂ।
ਹਾਂ ਜੀ, ਸਾਰੇ ਕੰਮਾਂ ਦੇ ਵਾਅਦੇ ਕੀਤੇ ਨੇ ਜੀ, ਸਾਰੇ ਪੂਰੇ ਕਰਾਂਗੇ ਜੀ।
ਕੀ ਕੀ, ਸਾਨੂੰ ਇੱਕ ਦੋ ਕੰਮ ਦੱਸੋ, ਕਿਹੜੇ ਕਿਹੜੇ ਵਾਅਦੇ ਕੀਤੇ ਸੀ? ਬਿਲਕੁਲ, ਕਿਉਂਕਿ ਦੇਖੋ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ ਉਹ ਝੂਠ ਨਹੀਂ ਬੋਲ ਸਕਦੇ ਹੁੰਦੇ। ਕਈ ਵਾਰ ਜਿਹੜੇ ਲੋਕ ਰਾਜਨੀਤਿਕ ਹੁੰਦੇ ਨੇ ਝੂਠ ਦੇ ਲਾਰੇ ਵੋਟਰਾਂ ਨੂੰ ਮਗਰ ਲਾ ਲੈ। ਭੀਮ ਸਿੰਘ ਨਾਲੇ ਗੱਲ ਕਰ ਲੈਂਦੇ ਆ। ਭੀਮ ਸਿੰਘ, ਤੁਸੀਂ ਜ਼ਿਆਦਾ ਪ੍ਰਚਾਰ ਕੀਤੇ ਨਾ ਤਾਂ ਵਿਚਾਰੇ ਪਿੰਡ ਤੱਕ ਹੀ ਸੀਮਿਤ ਹੋਣੇ ਤਾਂ।
ਦੇਖੋ, ਜੋ ਐਮਪੀ ਫੰਡ 'ਚੋਂ ਪੰਚਾਇਤ ਨੂੰ ਗਰਾਂਟਾਂ ਦਵਾਵਾਂਗੇ, ਕੋਈ ਵੀ ਵਿਕਾਸ ਦਾ ਕੰਮ ਹੋ ਗਿਆ ਪਹਿਲੇ ਆਧਾਰ 'ਤੇ ਮੈਂ ਇਹ ਪਿੰਡਾਂ ਦਾ ਉਠਾਊਂਗਾ ਮੁੱਦਾ ਕੋਈ ਵੀ ਆ।
ਬਿਲਕੁਲ, ਗੱਲਬਾਤ ਕੀਤੀ ਆ ਭੀਮ ਸਿੰਘ ਬਨੇਰਾ ਦੇ ਨਾਲ। ਕਹਿੰਦੇ ਐਮਪੀ ਫੰਡ ਦੇ ਵਿੱਚੋਂ ਜੋ ਵਿਕਾਸ ਕਾਰਜਾਂ ਦੇ ਲਈ ਪੈਸਾ ਆਵੇਗਾ ਉਹ ਪਹਿਲ ਦੇ ਆਧਾਰ ਤੇ ਉਹਨਾਂ ਪਿੰਡਾਂ ਦੇ ਵਿੱਚ ਲਗਾਇਆ ਜਾਵੇਗਾ ਜਿਹੜੇ।